ਜਿਹੜੇ 142 ਬੰਦੇ ਹੈਗੇ ਨੇ ਐਮਪੀ ਸਾਹਿਬਾਨ, ਉਹਨਾਂ ਨੂੰ ਸੰਸਦ ਦੇ ਵਿੱਚੋਂ ਬਾਹਰ ਕੱਢਿਆ ਗਿਆ ਵਾ। ਇਹ ਸਾਡੇ ਮੁਲਕ ਦਾ ਘਾਣ ਕਰਦਾ ਪਿਆ ਮੋਦੀ। ਅੱਜ ਵੇਖੋ, ਕੱਲ ਉਹਨਾਂ ਦੇ ਕਿੰਨੇ ਬੰਦੇ ਸੀ, ਅੱਜ ਸਾਡੇ ਵੇਖ ਲਓ ਕਿੰਨੇ ਬੰਦੇ ਆ। ਬੁਖਲਾ ਉਹ ਗਏ ਕਿ ਅਸੀਂ ਬੁਖਲਾ ਗਏ ਆ? ਕੇਂਦਰ ਦਾ, ਕੇਂਦਰ ਤੁਹਾਡੇ ਵੈਸੇ ਉਲਟਾ। ਇਹ ਤਾਂ ਦੇਖੋ ਈਡੀ ਲਈ ਫਿਰਦੀ ਆ, ਸਾਰੀ ਦੁਨੀਆ ਨੂੰ ਦੂਜੇ ਤੀਜੇ ਡਰਾਉਂਦੀ ਵੀ ਉਹ ਸੀਬੀਆਈ ਲਾ ਦੇਣੀ, ਕੋਈ ਈਡੀ ਲਾ ਦੇਣੀ, ਫੜ ਫੜ ਕੇ ਅੰਦਰ ਧੱਕੇਸ਼ਾਹੀ ਕਰਦੇ ਪਏ ਨੇ ਤੇ।
ਅਸੀਂ ਇਸ ਵਕਤ ਮੌਜੂਦ ਹਾਂ amritsar ਦੇ ਹਾਲਗੇਟ ਵਿਖੇ। ਦੱਸ ਦਈਏ ਕਿ ਕਾਂਗਰਸ ਵੱਲੋਂ ਅੱਜ ਇੱਕ ਪ੍ਰੋਟੈਸਟ ਜੋ ਇੱਥੇ ਕੀਤਾ ਜਾ ਰਿਹਾ, ਤਾਂ ਪ੍ਰੋਟੈਸਟ ਜੋ ਵਾ BJP ਦੇ ਖਿਲਾਫ ਹੈਗਾ। ਜਿਹੜੇ ਸੰਸਦ ਦੇ ਵਿੱਚ 142 ਜੋ ਮੈਂਬਰ ਨੇ ਉਹ Suspend ਕਰਨ ਦੇ ਮਾਮਲੇ ਦੇ ਵਿੱਚ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤੇ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਕਿ ਜੋ ਕਾਂਗਰਸ ਦੀ ਜੋ ਲੀਡਰਸ਼ਿਪ ਹੈ ਇੱਥੇ ਇਕੱਠੀ ਹੋਈ ਹੋਈ ਹੈ। ਤਾਂ ਉਹਨਾਂ ਵੱਲੋਂ ਜੋ BJP ਦਾ ਇੱਕ ਪੁਤਲਾ ਵੀ ਜੋ ਮੋਦੀ ਦਾ ਫੂਕਿਆ ਜਾਣਾ ਹੈਗਾ, ਤਾਂ ਉਸ ਦੇ ਪਹਿਲਾਂ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ ਦੀਆਂ, ਤੁਸੀਂ ਵੇਖ ਸਕਦੇ ਹੋ ਕਿ ਪੂਰੀ ਜੋ ਮੈਂਬਰ ਜੋ ਹੈਗੇ ਨੇ, ਜੋ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੇ ਲੀਡਰਸ ਹੈਗੇ ਨੇ, ਮੈਂਬਰਸ਼ਿਪ ਹੈਗੀ ਆ, ਤਾਂ ਸਾਰੀ ਇੱਥੇ ਪਹੁੰਚੀ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਸਾਡੇ ਨਾਲ ਜੋ ਅਸ਼ਵਨੀ ਪੱਪੂ ਜੀ ਸਾਡੇ ਨਾਲ ਮੌਜੂਦ ਨੇ, ਗੱਲ ਕਰਾਂ ਜੀ। ਪੱਪੂ ਜੀ, ਅੱਜ ਜਿਹੜਾ ਇੱਥੇ ਪ੍ਰੋਟੈਸਟ ਕਰ ਰਹੇ ਹੋ, ਕੀ ਵਿਸ਼ਾ ਹੈਗਾ ਮੇਨ?
ਇਹ ਵੇਖੋ, ਆ ਜਾਂਦੇ ਇੱਕ ਵਾਰੀ ਸਾਰੇ ਆ ਜਾਂਦੇ ਇੱਕ ਵਾਰੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਇੱਕ ਵਾਰੀ। ਆਓ ਮੱਲੀ, ਆ ਜਾਓ, ਆ ਜਾਓ ਮੱਲੀ, ਆ ਜਾਓ ਮੱਲੀ, ਆ ਜਾਓ।
ਤਾਂ ਜੀ ਅੱਜ ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਤਾਂ ਕੀ ਵਿਸ਼ਾ ਕੀ ਹੈ ਮੇਨ?
ਉਹਦਾ ਵਿਸ਼ਾ ਵੀ ਜਿਹੜੇ 142 ਬੰਦੇ ਹੈਗੇ ਨੇ ਐਮਪੀ ਸਾਹਿਬਾਨ, ਉਹਨਾਂ ਨੂੰ ਸੰਸਦ ਦੇ ਵਿੱਚੋਂ ਬਾਹਰ ਕੱਢਿਆ ਗਿਆ ਵਾ। ਇਹ ਸਾਡੇ ਮੁਲਕ ਦਾ ਘਾਣ ਕਰਦਾ ਪਿਆ ਮੋਦੀ, ਇਸ ਕਰਕੇ ਉਹਦਾ ਪੁਤਲਾ ਸਾੜਿਆ ਗਿਆ ਵਾ। ਵੇਖੋ, ਜਿਹੜੇ ਉਹ ਬੰਦੇ ਅੰਦਰ ਵੜੇ ਨੇ, ਸਿਕਿਉਰਿਟੀ ਦਾ ਘਾਣ ਕੀਤਾ ਉਹਨਾਂ ਨੇ। ਉਹ ਸਿਕਿਉਰਿਟੀ ਤੇ ਇਹਨਾਂ ਕੋਲ ਬਚਾਈ ਗਏ ਨੇ। ਉਹ ਹੱਥ ਦੇ ਦੂਜੇ ਬੰਬ ਲੋਕੋ ਲਾ ਕੇ ਗਏ ਨੇ ਅੰਦਰ। ਉਹ ਕੁਝ ਹੋਇਆ, ਧੂਏ ਵਾਲੇ ਬੰਬ ਸੀ, ਕੁਝ ਹੋਇਆ ਵਾ। ਸਿਕਿਉਰਿਟੀ ਤੇ ਇਹਨਾਂ ਕੋਲ ਸਾਂਭੀ ਨਹੀਂ ਜਾਂਦੀ, ਆਪਣੀ ਲੋਕ ਸਭਾ ਨਹੀਂ ਸਾਂਭੀ ਜਾਂਦੀ, ਇਹ ਦੇਸ਼ ਕੀ ਸੰਭਾਲਣਗੇ?
ਪਰ ਗੱਲਾਂ ਤੇ ਬੜੀਆਂ ਵੱਡੀਆਂ ਕੀਤੀਆਂ ਜਾਂਦੀਆਂ ਮੋਦੀ ਹੋਣਾ ਵੱਲੋਂ, ਕਿਉਂਕਿ ਉਹਨਾਂ ਦੇ ਜਿਹੜੇ ਵਰਕਰ ਹੈਗੇ ਨੇ ਉਹਨਾਂ ਵੱਲੋਂ ਵੀ ਕੱਲ ਪ੍ਰੋਟੈਸਟ ਕੀਤਾ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਕਾਂਗਰਸ ਬੁਖਲਾ ਗਈ ਆ।
ਬੁਖਲਾ ਗਈ ਆ। ਅੱਜ ਵੇਖੋ, ਕੱਲ ਉਹਨਾਂ ਦੇ ਕਿੰਨੇ ਬੰਦੇ ਸੀ, ਅੱਜ ਸਾਡੇ ਵੇਖ ਲਓ ਕਿੰਨੇ ਬੰਦੇ ਆ। ਬੁਖਲਾ ਉਹ ਗਏ ਕਿ ਅਸੀਂ ਬੁਖਲਾ ਗਏ ਆ? ਅੱਜ ਤੁਸੀਂ ਵੇਖ ਹੀ ਲਓ, ਉਹਨਾਂ ਨੇ ਵੀ ਕੀਤਾ ਪ੍ਰੋਟੈਸਟ, ਅੱਜ ਅਸੀਂ ਵੀ ਕੀਤਾ ਵਾ।
ਕੇਂਦਰ ਦਾ ਕੀ ਰੁਖ ਸਮਝਦੇ ਜੇ ਪੰਜਾਬ ਦੇ ਖਿਲਾਫ, ਕੀ ਰੁਖ ਸਮਝਦੇ ਕੇਂਦਰ ਦਾ?
ਕੇਂਦਰ ਦਾ, ਕੇਂਦਰ ਤੁਹਾਡੇ ਵੈਸੇ ਉਲਟਾ। ਇਹ ਤਾਂ ਦੇਖੋ ਈਡੀ ਲਈ ਫਿਰਦੀ ਆ, ਸਾਰੀ ਦੁਨੀਆ ਨੂੰ ਦੂਜੇ ਤੀਜੇ ਡਰਾਉਂਦੀ ਵੀ ਉਹ ਸੀਬੀਆਈ ਲਾ ਦੇਣੀ, ਕੋਈ ਈਡੀ ਲਾ ਦੇਣੀ, ਫੜ ਫੜ ਕੇ ਅੰਦਰ ਧੱਕੇਸ਼ਾਹੀ ਕਰਦੇ ਪਏ ਨੇ ਤੇ।
ਕਹਿੰਦੇ ਪੰਜਾਬ ਦੀ ਸਾਨੂੰ ਬਹੁਤ ਚਿੰਤਾ ਹੈ।
ਚਿੰਤਾ ਕਾਹਦੀ ਇਹਨਾਂ ਨੂੰ? ਵੇਖ ਹੀ ਲਓ ਕਾਹਦੀ ਚਿੰਤਾ ਜੇ, ਤੁਸੀਂ ਵੇਖਦੇ ਨਹੀਂ ਵੀ ਕਿਹੜੀ ਚਿੰਤਾ ਚੱਲਦੀ ਪਈ ਇਹਨਾਂ ਕੋਲ।
ਤੇ ਅੱਜ ਪ੍ਰੋਟੈਸਟ ਪੂਰਾ ਕੀਤਾ ਗਿਆ, ਪੁਤਲਾ ਫੂਕ ਰਹੇ।
ਹਾਂਜੀ, ਪੁਤਲਾ ਸਾੜਿਆ ਮੋਦੀ ਦਾ, ਤੁਸੀਂ ਵੇਖ ਹੀ ਲਿਆ ਵਾ।
ਤਾਂ ਜੀ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਇਹ ਸਨ ਇੰਡੀਅਨ ਨੈਸ਼ਨਲ ਕਾਂਗਰਸ ਜੋ ਪ੍ਰਧਾਨ, ਜੋ ਉਹਨਾਂ ਵੱਲੋਂ ਇੱਥੇ ਜੋ ਇੱਕ ਪੁਤਲਾ ਵੀ ਫੂਕਿਆ ਗਿਆ ਹੈਗਾ। ਤਾਂ ਉਸ ਤੋਂ ਬਾਅਦ ਜੋ ਇੱਥੇ ਹੋਰ ਵੀ ਜੋ ਲੀਡਰਸ ਪਹੁੰਚੇ ਹੋਏ ਨੇ, ਤਾਂ ਸਾਡੇ ਨਾਲ ਜੋ ਇੰਡੀਅਨ ਯੂਥ ਨੈਸ਼ਨਲ ਕਾਂਗਰਸ ਦੇ ਜੋ ਪ੍ਰਧਾਨ ਨੇ ਜੋ ਆਸ਼ੂ ਜੀ, ਤਾਂ ਉਹ ਵੀ ਸਾਡੇ ਨਾਲ ਮੌਜੂਦ ਨੇ। ਜੀ ਆਸ਼ੂ ਜੀ, ਜਿਹੜਾ ਇੱਥੇ ਪ੍ਰੋਟੈਸਟ ਕੀਤਾ ਗਿਆ ਤਾਂ ਕੀ ਮੁੱਖ ਕਾਰਨ ਕੀ ਸਮਝਦੇ ਹੋ, ਕਿਉਂਕਿ 142 ਮੈਂਬਰ ਜਿਹੜੇ ਸੰਸਦ ਦੇ ਵਿੱਚੋਂ Suspend ਕਰਨਾ ਕਾਫੀ ਵੱਡੀ ਗੱਲ ਹੈ।
ਇਹ ਜੀ ਜਿਹੜੀ BJP ਸਰਕਾਰ ਹੈ, ਲੋਕਤੰਤਰ ਦਾ ਘਾਣ ਕਰ ਰਹੀ ਹੈ। 142 ਨਹੀਂ, ਹੁਣ 143 ਹੋ ਗਏ ਨੇ। 143 ਸਾਂਸਦ ਜਿਹੜੇ Suspend ਕੀਤੇ ਨੇ, ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ BJP ਸਰਕਾਰ ਵੱਲੋਂ। ਉਸ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਹਾਲਗੇਟ ਚੌਂਕ 'ਚ ਰਾਜੇ ਵੜਿੰਗ ਜਿਹੜੇ ਸਾਡੇ ਪੰਜਾਬ ਪ੍ਰਧਾਨ, ਉਹਨਾਂ ਦੀ ਅਗਵਾਈ ਹੇਠ ਤੇ ਅਸ਼ਵਨੀ ਕੁਮਾਰ ਪੱਪੂ ਜੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਪੁਤਲਾ ਸਾੜਿਆ ਨਰਿੰਦਰ ਮੋਦੀ ਜੀ ਦਾ। ਸੋ ਇਹ ਆਵਾਜ਼ ਬੰਦ ਕੀਤੀ ਹੈ, ਇਸ ਤਰ੍ਹਾਂ ਬੰਦ ਨਹੀਂ ਹੋਣੀ ਹੈ। ਉਹ ਆਵਾਜ਼ ਉਹਨਾਂ ਨੂੰ Suspend ਕਿਉਂ ਕੀਤਾ ਗਿਆ? Suspend ਦਾ ਕਾਰਨ ਹੈ ਕਿ ਜਿਹੜੇ ਪਿਛਲੇ ਦਿਨੀ 13 ਦਸੰਬਰ ਨੂੰ ਲੋਕ ਸਭਾ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ ਸੰਸਦ 'ਚ, ਉਹ ਨਵੀਂ ਸੰਸਦ 20,000 ਕਰੋੜ ਦੀ ਲਾਗਤ ਨਾਲ BJP ਸਰਕਾਰ ਵੱਲੋਂ ਬਣਾਈ ਗਈ ਸੀ। ਜੇ ਕਿਤੇ ਪੁਰਾਣੀ ਸੰਸਦ ਦੇ ਵਿੱਚ ਹਮਲਾ ਹੁੰਦਾ ਤੇ ਫਿਰ ਉਸ ਵਿੱਚ ਇਹ ਇਹਨਾਂ ਨੇ ਕਹਿਣਾ ਸੀ ਜੀ ਇਹ ਪੰਡਿਤ ਨਹਿਰੂ, ਜਵਾਹਰ ਲਾਲ ਨਹਿਰੂ ਵੱਲੋਂ ਇਮਾਰਤ ਬਣਾਈ ਗਈ ਹੈ, ਉਸ ਦੇ ਕਾਰਨ ਜੀ ਇਹ ਸੁਰੱਖਿਆ ਦੇ ਵਿੱਚ ਕੂਚ ਹੋਈ। ਪਰ ਇਹ ਜਿਹੜੀ ਨਵੀਂ ਇਮਾਰਤ ਹੈ, 20,000 ਕਰੋੜ ਦੀ ਲਾਗਤ ਨਾਲ ਇਮਾਰਤ ਬਣੀ ਹੈ। ਸੋ ਜਿਹੜੇ ਚਾਰ ਹੁਣ ਦੂਸਰਾ ਮੁੱਖ ਕਾਰਨ, ਜਿਹੜੇ ਚਾਰ ਹਮਲਾਵਰ ਅੰਦਰ ਆਏ ਸੀ ਉਹ ਕੌਣ ਸੀ ਤੇ ਕਿਹਦੇ ਉਹ BJP ਸਾਂਸਦ ਨੇ ਪਾਸ ਦਵਾਏ ਸੀ, BJP ਸਾਂਸਦ ਦੀ ਗੱਡੀ 'ਚ ਬਹਿ ਕੇ ਅੰਦਰ ਆਏ ਸੀ, ਉਹਨੂੰ Suspend ਨਹੀਂ ਕੀਤਾ ਗਿਆ। ਜਿਹੜੇ ਵਿਪਕਸ਼ ਦੇ 143 ਸਾਂਸਦ, 142 43 ਸਾਂਸਦ Suspend ਕੀਤੇ ਨੇ, ਉਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਉਸ ਦੇ ਖਿਲਾਫ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਪਰ ਮੋਦੀ ਸਰਕਾਰ ਅਕਸਰ ਕਹਿੰਦੀ ਹੈ ਕਿ ਸਾਨੂੰ ਪੰਜਾਬ ਦੀ ਵੀ ਚਿੰਤਾ ਹੈਗੀ ਆ, ਸਾਨੂੰ ਆਪਣੇ ਮੁਲਕ ਦੀ ਚਿੰਤਾ ਆ, ਅਸੀਂ ਆਉਣ ਵਾਲੇ ਸਮੇਂ 'ਚ ਇਹ ਕੁਝ ਨਵੀਆਂ ਨੀਤੀਆਂ ਲੈ ਕੇ ਆ ਰਹੇ ਹਾਂ, ਪਰ ਕਿਵੇਂ ਲੱਗਦਾ ਕਿ ਕੀ ਹਾਲਾਤ ਹੈਗੇ ਨੇ?
ਨਾ ਪੰਜਾਬ ਦੀ ਚਿੰਤਾ ਹੈ, ਨਾ ਦੇਸ਼ ਦੀ ਚਿੰਤਾ ਹੈ। ਜੇ ਦੇਸ਼ ਦੀ ਚਿੰਤਾ ਹੁੰਦੀ, ਜਿਸ ਪਿਛਲੇ ਲੰਬੇ ਸਮੇਂ ਤੋਂ ਜੋ ਮਨੀਪੁਰ ਦੇ ਵਿੱਚ ਜੋ ਹਿੰਸਾ ਹੋ ਰਹੀ ਹੈ, ਉਹਦੇ ਤੇ ਅੱਜ ਤੱਕ ਕੰਟਰੋਲ ਨਹੀਂ ਪਾਇਆ ਗਿਆ। ਬੇਰੋਜ਼ਗਾਰੀ ਚਰਮ ਸੀਮਾ ਤੇ ਹੈ। ਇਹ ਸਿਰਫ ਤੇ ਸਿਰਫ ਧਿਆਨ ਭਟਕਾਉਣ ਨਹੀਂ, ਅਸਲ ਮੁੱਦਿਆਂ ਤੋਂ ਧਿਆਨ ਭਟਕਾਉਂਦੇ ਨੇ ਦੇਸ਼ ਦੇ ਲੋਕਾਂ ਦਾ ਤੇ ਕਿਸੇ ਹੋਰ ਪਾਸੇ ਲੈ ਜਾਂਦੇ ਨੇ। ਗੱਲ ਬੇਰੋਜ਼ਗਾਰੀ ਦੀ ਹੋਣੀ ਚਾਹੀਦੀ ਸੀ, ਹਾਂ, ਜਾਂ ਸੁਰੱਖਿਆ ਦੀ ਹੋਣੀ ਚਾਹੀਦੀ ਸੀ, ਜੋ ਸੁਰੱਖਿਆ 'ਚ ਚੂਕ ਹੋਈ ਹੈ। ਸੋ ਇਹ ਇਹਨਾਂ ਕੋਲੋਂ ਸੰਭਾਲਿਆ ਨਹੀਂ ਜਾ ਰਿਹਾ, ਝੂਠ ਤੇ ਝੂਠ ਬੋਲ ਰਹੇ ਨੇ। ਇਸ ਦੇ ਖਿਲਾਫ ਅਸੀਂ ਅੱਜ BJP ਸਰਕਾਰ ਦੇ ਖਿਲਾਫ ਅੱਜ ਅਸੀਂ ਪ੍ਰੋਟੈਸਟ ਕੀਤਾ ਜੀ।
ਪੁਤਲਾ ਫੂਕ ਪ੍ਰਦਰਸ਼ਨ ਕੀਤਾ?
ਪੁਤਲਾ ਫੂਕ ਕੇ ਅਸੀਂ ਪ੍ਰਦਰਸ਼ਨ ਕੀਤਾ ਹੈ ਹਾਲਗੇਟ ਚੌਂਕ amritsar ਦੇ ਵਿਖੇ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝਾ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਜੋ ਲੀਡਰਸ਼ਿਪ ਹੈ, ਤਮਾਮ ਲੀਡਰਸ਼ਿਪ ਇੱਥੇ ਇਕੱਠੀ ਹੋਈ ਆ ਕਾਂਗਰਸ ਦੀ, ਤਾਂ ਉਹਨਾਂ ਵੱਲੋਂ ਬਹੁਤ ਇੱਕ ਕਹਿ ਸਕਦੇ ਕਿ ਵੱਡੀਆਂ ਗੱਲਾਂ ਜੋ ਕੇਂਦਰ ਦੇ ਖਿਲਾਫ ਵੀ ਕੀਤੀਆਂ ਗਈਆਂ ਨੇ, ਜੋ BJP ਦੀਆਂ ਨੀਤੀਆਂ ਨੂੰ ਲੈ ਕੇ ਕਾਫੀ ਜ਼ਿਆਦਾ ਜੋ ਇੱਥੋਂ ਜੋ ਕਹਿ ਸਕਦੇ ਆ ਕਿ ਜਿਹੜੇ ਮੈਂਬਰਸ ਹੈਗੇ ਨੇ ਜਾਂ ਪ੍ਰਧਾਨ ਹੈਗੇ ਨੇ, ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ BJP ਦੇ ਖਿਲਾਫ ਕਾਫੀ ਜੋ ਨਿਸ਼ਾਨੇ ਜੋ ਉੱਥੇ ਸਾਧੇ ਗਏ ਨੇ। ਤਾਂ ਵੇਖਣ ਵਾਲੀ ਗੱਲ ਹੈਗੀ ਆ ਕਿ ਕਦੋਂ ਜੋ ਹੁਣ ਜਿਸ ਤਰੀਕੇ ਦੇ ਨਾਲ ਸਾਂਸਦ ਜੋ 142 ਤੋਂ 43 ਦੇ ਕਰੀਬ ਜੋ ਸਾਂਸਦ Suspend ਕੀਤੇ ਗਏ ਨੇ, ਤਾਂ BJP ਇਸ ਨੂੰ ਕਿਸ ਤਰੀਕੇ ਦੇ ਨਾਲ ਲੈਂਦੀ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, amritsar.